ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਕੁੱਲਰ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਅੱਜ ਫਿਲਮ ਦੇ ਸਕਰੀਨਿੰਗ ਦੇ ਖਾਸ ਮੌਕੇ ਤੇ ਅਸੀਂ ਪਹੁੰਚੇ ਹਾਂ ਆਪਣੇ ਘਰ ਬੇਗਾਨੇ ਤੇ Roshan Prince ਨੇ ਲੀਡ ਤੇ ਕੰਮ ਕੀਤਾ ਤੇ Roshan Prince ਦੇ ਫਾਦਰ ਸਾਡੇ ਨਾਲ ਹੈਗੇ ਨੇ। ਸੋ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ, ਸ਼ੁਕਰੀਆ।
ਤੁਸੀਂ ਫਿਲਮ ਦੇਖ ਕੇ ਆਏ ਹੋ ਬਾਹਰ ਔਰ ਇਹ ਵੀ ਮੈਨੂੰ ਸੁਣਨ ਚ ਆਇਆ ਕਿ ਤੁਸੀਂ ਪਹਿਲੀ ਵਾਰੀ ਆਏ ਹੋ ਅੱਜ ਫਿਲਮ ਦੇਖਣ ਦੇ ਲਈ।
ਬਹੁਤ ਮਤਲਬ ਇਹ ਫਿਲਮਾਂ ਤਾਂ ਚਲੋ ਅੱਗੇ ਦੇਖਦੇ ਵੀ ਰਹੇ ਹਾਂ, ਇਹ ਬਿਲਕੁਲ ਕਹਾਣੀ ਹਟ ਕੇ ਹੈ, ਇਮੋਸ਼ਨਸ ਨਾਲ ਭਰੀ ਹੋਈ, ਅੱਖਾਂ ਨਮ ਕਰਦੀ ਹੈ। ਹਰ ਕੱਲਾ ਕੱਲਾ ਸੀਨ ਜਿਹੜਾ ਹੈ ਸਾਨੂੰ ਮਤਲਬ ਨਾ ਰਵਾਉਂਦਾ ਹੈ ਔਰ ਦੱਸਦਾ ਵੀ, ਔਰ ਸੱਚੀ ਗੱਲ ਬਹੁਤ ਅੱਛੀ ਕਹਾਣੀ ਜੀ, ਜਜ਼ਬਾਤਾਂ ਨੂੰ ਔਰ ਰਿਸ਼ਤਿਆਂ ਨੂੰ, ਕਿਉਂਕਿ ਸਾਡੇ ਤੇ punjab ਦੇ ਵਿੱਚ ਹੈ ਹੀ ਆਹੀ ਹਿਸਾਬ ਕਿਤਾਬ, ਛੋਟੇ ਛੋਟੇ ਪਰਿਵਾਰ ਨੇ, ਬੱਚੇ ਬਾਹਰ ਨੇ, ਮਾਂ ਬਾਪ ਇੱਥੇ ਨੇ, ਜਾਂ ਮਾਂ ਬਾਪ ਉੱਥੇ ਜਾਂਦੇ ਨੇ ਤਾਂ ਕਿਸ ਉਹ ਸਾਰੀ ਚੀਜ਼ਾਂ ਨੂੰ ਮਤਲਬ ਇੱਕ ਰਿਐਲਿਟੀ ਦੀ ਤਰ੍ਹਾਂ ਫਿਲਮ 'ਚ।
ਸੋ ਬਿਲਕੁਲ ਇਹ ਤੁਸੀਂ ਰੋਸ਼ਨ ਨੂੰ ਹੈ ਨਾ ਗਾਣੇ ਰੋਸ਼ਨ ਦੇ ਸੁਣੇ ਨੇ, ਬੜੀਆਂ ਫਿਲਮਾਂ 'ਚ ਉਹਨਾਂ ਨੇ ਕੰਮ ਵੀ ਕੀਤਾ ਹੈ, ਪਰ ਇਸ ਫਿਲਮ ਦੇ ਵਿੱਚ ਰੋਸ਼ਨ ਦੀ ਇਹ ਪਹਿਲੀ ਫਿਲਮ ਹੋਊਗੀ ਮੈਨੂੰ ਲੱਗਦਾ ਜਿਹਦੇ ਵਿੱਚ ਇੱਕ ਤਾਂ ਵੱਖਰਾ ਕਨਸੈਪਟ ਤਾਂ ਸੀਗਾ, ਪਰ ਇਸ 'ਚ ਉਹਨਾਂ ਦੇ ਗਾਣੇ ਨਹੀਂ ਹੈਗੇ, ਜਿਹੜੀ ਸਭ ਤੋਂ ਵੱਡੀ ਗੱਲ ਸੀਗੀ ਇਸ ਫਿਲਮ ਦੇ ਵਿੱਚ।
ਬਿਲਕੁਲ ਹਟ ਕੇ। ਗਾਣੇ ਨਹੀਂ ਹੈਗੇ।
ਸੋ ਤੁਸੀਂ ਇਹ ਫਿਲਮ ਦੇਖੀ ਹੈ, ਤੁਸੀਂ ਇਹ ਚੀਜ਼ਾਂ ਨੂੰ ਉੱਥੇ ਲਾਈਵ ਦੇਖਦੇ ਵੀ ਹੋਵੋਗੇ ਕੈਨੇਡਾ। ਸੋ ਰੋਸ਼ਨ ਦਾ ਤੁਹਾਡੇ ਨਾਲ ਕਿੰਨਾ ਕੁ ਪਿਆਰ ਆ, ਮੈਮਰੀਜ਼ ਮੈਂ ਜ਼ਰੂਰ ਜਾਣਨਾ ਚਾਹੂੰਗੀ ਰੋਸ਼ਨ ਦੀਆਂ ਤੁਹਾਡੀਆਂ।
ਉਹ ਤੇ ਮਤਲਬ ਅਸੀਂ ਤਾਂ ਦੇਖੋ ਇਹੀ ਗੱਲ ਕਹਿੰਦੇ ਆ ਵੀ ਇਹੋ ਜਿਹਾ ਬੱਚਾ ਪਰਮਾਤਮਾ ਸਾਰਿਆਂ ਨੂੰ ਦਿੰਦਾ, ਜਿਸ ਤਰ੍ਹਾਂ ਦੀ ਉਹਦੀ ਨੇਚਰ ਹੈ, ਮਤਲਬ ਰਿਸ਼ਤਿਆਂ ਦੀ ਉਹਨੂੰ ਪਹਿਚਾਣ ਹੈ ਔਰ ਸਾਰਾ ਮਤਲਬ ਬਹੁਤ ਅੱਛਾ। ਔਰ ਇਹ ਫਿਲਮ ਦੇ ਵਿੱਚ ਵੀ ਜੋ ਉਸ ਦੀ ਕਹਾਣੀ, ਜੋ ਉਹਦਾ ਰੋਲ ਰਿਹਾ, ਠੀਕ ਸੀ, ਬਹੁਤ ਵਧੀਆ।
ਜਿਹੜੇ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬੱਚੇ ਆਪਣੇ ਮਾਂ-ਪਿਓ ਦੀ ਕਦਰ ਨਹੀਂ ਕਰਦੇ, ਬੱਚੇ ਮਾਤਾ ਪਿਤਾ ਨੂੰ ਘਰੋਂ ਕੱਢਦੇ ਨੇ, ਬੇਦਖਲ ਵੀ ਕਰ ਦਿੰਦੇ ਨੇ ਕਈ ਮਾਂ-ਪਿਓ ਆਪਣੇ ਬੱਚਿਆਂ ਨੂੰ। ਸੋ ਇਹ ਸਟੋਰੀਆਂ ਜਿਹੜੀਆਂ ਤੁਸੀਂ ਸਰ ਲਾਈਵ ਵੀ ਬਹੁਤ ਸਾਰੇ ਇਦਾਂ ਦੇ ਐਕਸਪੀਰੀਐਂਸਸ ਕੀਤੇ ਹੋਣਗੇ।
ਇਹ ਸਿੱਖਿਆਦਾਇਕ ਹੈ ਫਿਲਮ, ਔਰ ਇਹ ਫਿਲਮ ਤਾਂ ਇੱਕ ਇਸ ਤਰ੍ਹਾਂ ਦੀ ਹੈ ਵੀ ਇਹਦਾ ਤਾਂ ਟੈਕਸ ਮਾਫ ਹੋਣਾ ਚਾਹੀਦਾ ਤਾਂ ਕਿ ਹਰ ਕੋਈ ਇਸ ਨੂੰ ਫਿਲਮ ਨੂੰ theatre 'ਚ ਜਾ ਕੇ ਦੇਖੇ ਔਰ ਸਿੱਖਿਆ ਲਵੇ।
ਹਾਂਜੀ। ਸੋ ਜਦੋਂ Roshan Prince ਕੋਈ ਵੀ ਚੀਜ਼ ਕਰਦੇ ਨੇ, ਫਿਲਮ ਹੋ ਜਾਏ, ਚਾਹੇ ਗਾਣੇ ਹੋ ਜਾਣ, ਚਾਹੇ ਡਿਵੋਸ਼ਨਲ ਗਾਣੇ ਹੋ ਜਾਣ, ਸੋ ਤੁਹਾਨੂੰ ਸੁਣਾਉਂਦੇ ਨੇ ਪਹਿਲਾਂ, ਤੁਹਾਡੇ ਨਾਲ ਡਿਸਕਸ ਕਰਦੇ ਨੇ ਕੁਛ, ਜਾਂ ਸਿੱਧਾ ਤੁਹਾਨੂੰ ਸਰਪ੍ਰਾਈਜ਼ ਦਿੰਦੇ ਨੇ ਕਿ ਪਾਪਾ ਇਹ ਫਿਲਮ ਕਰ ਰਿਹਾ, ਇਹ ਬਣ ਗਈ ਹੈ, ਤੁਸੀਂ ਸਿੱਧੀ ਦੇਖਣ ਜਾਣੀ ਹੈ, ਜਾਂ ਗਾਣੇ ਬਣ ਗਏ ਨੇ, ਤਿਆਰ ਹੋ ਗਏ ਨੇ, ਤੁਸੀਂ ਸੁਣ ਲਓ ਹੁਣ?
ਪ੍ਰਿੰਸ ਦਾ ਤਾਂ ਮਤਲਬ ਇਸ ਤਰ੍ਹਾਂ ਵੀ ਬਹੁਤਾ ਮਤਲਬ ਅਸੀਂ ਇਸ ਤਰ੍ਹਾਂ ਦਾ ਉਹਦੇ ਜੋ ਹੈ ਨਾ ਉਸ 'ਚ ਬਹੁਤਾ ਦਖਲ ਅਸੀਂ ਵੀ ਨਹੀਂ ਪੁੱਛਦੇ ਕੀ ਹੋ ਰਿਹਾ ਕਿਵੇਂ ਹੈ, ਪਰ ਉਹਦੀ ਹਰ ਚੀਜ਼ ਜਿਹੜੀ ਕ੍ਰੀਏਸ਼ਨ ਹੋ ਕੇ ਅੱਗੇ ਆਉਂਦੀ ਹੈ ਨਾ, ਸਾਡਾ ਸਿਰ ਉੱਚਾ ਹੋ ਜਾਂਦਾ। ਬਹੁਤ ਅੱਛਾ, ਔਰ ਪਰਮਾਤਮਾ ਉਹਦੀ ਲੰਬੀ ਉਮਰ ਕਰੇ, ਇਹੋ ਜਿਹੇ ਬੱਚੇ ਹਰ ਘਰ ਪੈਦਾ ਹੋਣ।
ਸੋ ਰੋਸ਼ਨ ਨੇ ਬਹੁਤ ਕੰਮ ਕੀਤਾ industry 'ਚ, ਇੱਕ ਖਿਤਾਬ ਵੀ ਜਿੱਤਿਆ ਜਿਸ ਤੋਂ ਬਾਅਦ ਰੋਸ਼ਨ ਨੂੰ ਪਹਿਚਾਣ ਮਿਲੀ ਆਪਣਾ ਰਿਐਲਿਟੀ ਸ਼ੋਅ ਦਾ। ਤੇ ਰੋਸ਼ਨ ਦੀ ਕੋਈ ਇੱਕ ਚੀਜ਼ ਜਿਹੜੀ ਤੁਹਾਨੂੰ ਅਜੇ ਵੀ ਲੱਗਦਾ ਕਿ ਇਹ ਮੇਰੀ ਹੁਣ ਤੱਕ ਦੀ ਰੋਸ਼ਨ ਤੇਰੀ ਸਭ ਤੋਂ ਫੇਵਰੇਟ ਹੈ ਤੇ ਇਹਨੂੰ ਮੈਂ ਰਿਪੀਟ ਰਿਪੀਟ ਤੇ ਸੁਣਦਾ ਐਜ਼ ਅ ਫਾਦਰ?
ਰੋਸ਼ਨ ਦਾ ਮਤਲਬ ਜਿਹੜਾ ਹੈਗਾ ਉਹਦਾ ਬਚਪਨ ਜਿਹੜਾ ਨਾ ਛੋਟੇ ਹੁੰਦੇ ਤੋਂ ਹੀ, ਇੱਕ ਤਾਂ ਕੁਦਰਤੀ ਇਹ ਹੈ ਵੀ Prince ਦੇ ਮੰਮੀ ਵੀ ਸਰਵਿਸ, ਮੈਂ ਵੀ ਸਰਵਿਸ ਕਰਦਾ ਸੀ। ਉਹ ਸਵੇਰੇ ਸਵੇਰੇ ਹੁਣ ਤੁਹਾਨੂੰ ਪਤਾ ਵੀ ਸਭ ਨੂੰ ਡਿਊਟੀਜ਼ ਆਪਦੇ ਆਪਦੇ, ਤੇ ਇਹਨੂੰ ਉਠਾਉਣਾ, ਇਹਨੂੰ ਤਿਆਰ ਕਰਨਾ, ਸਕੂਲ ਭੇਜਣਾ ਤੇ ਸਕੂਲ ਛੱਡ ਕੇ ਆਉਣਾ ਤੇ ਸਕੂਲ ਤੋਂ ਬਾਅਦ ਫਿਰ ਘਰ ਲੈ ਕੇ ਆਉਣਾ, ਉਹ ਸਾਰਾ ਮੇਰਾ ਹੀ ਰੋਲ ਰਿਹਾ ਹੈ। ਤੇ ਇਸ ਟੈਲੈਂਟ ਸੀ ਜਿਹੜਾ ਉਹ ਗਾਇਕੀ ਸੰਗੀਤ ਦਾ, ਉਹ ਬਚਪਨ ਤੋਂ ਹੀ ਦੇਖਦੇ ਹੋਏ ਫਿਰ ਇਹਨੂੰ ਹਰ ਮੌਕਾ, ਹਰ ਜਾਣੀ ਫੈਸਿਲਿਟੀ ਪ੍ਰੋਵਾਈਡ ਕਰਵਾਈ ਹੈ। ਐਕਚੁਅਲੀ ਸਾਡੇ ਬਜ਼ੁਰਗ ਵੀ ਗਾਇਕੀ ਦੇ ਵਿੱਚ ਸਾਡੇ ਹੈ। ਮੇਰੇ ਬਾਬਾ ਜੀ, ਹੁਣ ਇਹਦੇ ਪੜਦਾਦਾ ਜੀ ਹੋ ਗਏ, ਉਹਨਾਂ ਦਾ ਨਾਂ ਹੈ। ਫਿਰ ਮੇਰੇ ਤਾਇਆ ਜੀ ਰੋਸ਼ਨ, ਹੁਣ ਇਹਦਾ ਨਾਂ ਹੈ ਰਾਜੀਵ ਪ੍ਰਿੰਸ, ਅਸੀਂ ਇਹਦਾ ਨਿਕਨੇਮ ਬਚਪਨ ਦੇ ਰੱਖਿਆ ਸੀ Roshan Prince, ਉਹ ਬਜ਼ੁਰਗਾਂ ਦਾ ਨਾਂ ਹੈ। ਉਹ ਲਿਆ ਕੇ ਇਸੇ ਨੇ ਆਪਣੇ ਫੀਲਡ 'ਚ ਆਇਆ ਔਰ ਬਹੁਤ ਵਧੀਆ, ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਬਹੁਤ ਅੱਛਾ।
ਸੋ ਸਰ, ਇਹ ਦਾਦੇ ਪੋਤੇ ਦੀ ਕਹਾਣੀ ਸੀਗੀ ਅੱਜ, ਹੈ ਨਾ, ਜਿਹੜੀ ਅਸੀਂ ਦੇਖੀ ਆ। ਸੋ ਤੁਹਾਡਾ ਵੀ ਤੁਹਾਡੇ ਪੋਤੇ ਪੋਤੀਆਂ ਨਾਲ ਪਿਆਰ ਹੋਊਗਾ, ਮੈਂ ਜ਼ਰੂਰ ਤੁਹਾਡੇ ਵੀ ਕੋਈ
ਚੀਜ਼ਾਂ ਸਾਰੀਆਂ ਤਾਂ ਹੀ ਤਾਂ ਸਾਡੀਆਂ ਅੱਖਾਂ ਬਾਰ-ਬਾਰ ਨਾ। ਔਰ ਦੇਖੋ, ਮੇਰਾ ਪੋਤਾ ਪੋਤੀ ਉਹ ਵੀ ਬਾਹਰ ਨੇ, ਕੈਨੇਡਾ ਰਹਿ ਰਹੇ, ਅਸੀਂ ਇੱਥੇ ਬੈਠੇ ਹਾਂ। ਉਹ ਚੀਜ਼ਾਂ ਸਾਡੇ ਦਿਮਾਗ 'ਚ ਆਉਂਦੀਆਂ, ਅੱਖਾਂ ਭਰਦੀਆਂ ਨੇ ਫਿਰ।
ਤੇ ਤੁਸੀਂ ਕਿੰਨੇ ਟਾਈਮ ਬਾਅਦ ਮਿਲਦੇ ਹੋ? ਇਹ ਚੀਜ਼ਾਂ ਕਿਵੇਂ ਮੈਨੇਜ ਹੁੰਦੀਆਂ ਨੇ? ਬੱਚੇ ਛੋਟੇ ਹੋਣਗੇ, ਬੜੇ ਵੀ ਹੋਏ ਆ, ਪਲੇ ਆ, ਇਹ ਸਭ ਕਿਸ ਤਰ੍ਹਾਂ ਇਹਨਾਂ ਨੇ ਮੈਨੇਜ ਕੀਤਾ ਉਦੋਂ?
ਜਦੋਂ ਵੀ ਟਾਈਮ ਲੱਗਦਾ ਅਸੀਂ ਜਾਂਦੇ ਹਾਂ ਉਹਨਾਂ ਕੋਲੇ, ਬੱਚਿਆਂ ਕੋਲੇ ਜਾਂਦੇ ਹਾਂ ਤੇ ਫਿਰ ਆਉਣਾ ਵੀ ਪੈਂਦਾ। ਚਲੋ ਸਾਰਾ ਵਧੀਆ ਹੈ, ਠੀਕ ਹੈ, ਬੱਚੇ ਰਾਜ਼ੀ ਰਹਿਣ। ਬਹੁਤ ਅੱਛੀ ਫਿਲਮ ਹੈ ਔਰ ਸਾਰਿਆਂ ਨੂੰ ਇਹ ਫਿਲਮ ਦੇਖਣੀ ਚਾਹੀਦੀ।
Thank you so much sir, thank you. So ਇਸੀ ਜੀ ਮੇਰੇ ਨਾਲ Roshan Prince ਦੇ ਫਾਦਰ ਜੀ, ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਫਿਲਮ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਉਹਨਾਂ ਨੇ ਵੀ ਔਰ ਪਹਿਲੀ ਵਾਰ ਆਏ ਨੇ theatre ਦੇ ਵਿੱਚ ਫਿਲਮ ਦੇਖਣ ਦੇ ਲਈ। ਸੋ ਤੁਸੀਂ ਵੀ ਜ਼ਰੂਰ ਇਹ ਫਿਲਮ ਦੇਖਣੀ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਧੰਨਵਾਦ।